ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ twenty four X seven Punjab. ਬੀਤੀ ਰਾਤ ਹੋ ਰਹੀ ਲਗਾਤਾਰ ਮੂਸਲਾਧਾਰ ਬਾਰਿਸ਼ ਕਾਰਨ ਹੁਸ਼ਿਆਰਪੁਰ ਵਿੱਚ ਹਾਹਾਕਾਰ ਮਚਿਆ ਹੋਇਆ ਹੈ। ਲੋਕਾਂ ਦੇ ਘਰਾਂ 'ਚ ਪਾਣੀ ਘੁਸ ਗਿਆ ਤੇ ਲੋਕ ਡੱਬਿਆਂ ਅਤੇ ਬਾਲਟੀਆਂ ਦੀ ਮਦਦ ਨਾਲ ਘਰਾਂ 'ਚੋਂ ਪਾਣੀ ਕੱਢਦੇ ਨਜ਼ਰ ਆਏ। ਇਸੇ ਤਰ੍ਹਾਂ ਭੰਗੀ ਚੋ ਵੀ ਪੂਰੀ ਤਰ੍ਹਾਂ ਤੂਫਾਨੀ ਰੂਪ 'ਚ ਦਿਖਾਈ ਦਿੱਤੀ। ਭਾਰੀ ਬਾਰਿਸ਼ ਦੀ ਵਜ੍ਹਾ ਨਾਲ ਪਾਣੀ ਖੂਬ ਉੱਪਰ ਚੜ੍ਹ ਗਿਆ, ਜਿਸ ਨਾਲ ਆਸ-ਪਾਸ ਦੇ ਇਲਾਕਿਆਂ ਵਿੱਚ ਖਤਰਾ ਪੈਦਾ ਕਰ ਦਿੱਤਾ। ਭੰਗੀ ਚੋ ਦੇ ਇਲਾਕੇ ਨੂੰ ਦੇਖਦੇ ਹੋਏ ਪ੍ਰਸ਼ਾਸਨ ਵੀ ਸੁਚੇਤ ਹੋ ਗਿਆ। ਐਸਐਚਓ ਸਿਟੀ ਕਿਰਨ ਕੁਮਾਰ ਨੇ ਮੌਕੇ ਤੇ ਪਹੁੰਚ ਕੇ ਹਾਲਾਤਾਂ ਦਾ ਜਾਇਜ਼ਾ ਲਿਆ ਅਤੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਪਾਣੀ ਵਿੱਚ ਲੰਘਣ ਦੀ ਕੋਸ਼ਿਸ਼ ਨਾ ਕਰਨ। ਉਹਨਾਂ ਨੇ ਕਿਹਾ ਕਿ ਹਿਮਾਚਲ ਵਿੱਚ ਵੀ ਭਾਰੀ ਬਾਰਿਸ਼ ਹੋ ਰਹੀ ਹੈ, ਜਿਸ ਕਾਰਨ ਪਾਣੀ ਦੀ ਮਾਤਰਾ ਹੋਰ ਵੀ ਵੱਧ ਸਕਦੀ ਹੈ। ਪ੍ਰਸ਼ਾਸਨ ਵੱਲੋਂ ਰਾਹਤ ਕੰਮ ਜਾਰੀ ਹਨ ਅਤੇ ਲੋਕਾਂ ਨੂੰ ਸੁਰੱਖਿਅਤ ਰਹਿਣ ਦੀ ਸਲਾਹ ਦਿੱਤੀ ਗਈ ਹੈ।
ਜੀ, ਅੱਜ ਅਰਲੀ ਮਾਰਨਿੰਗ ਦੀ ਕਾਫੀ ਭਾਰੀ ਬਰਸਾਤ ਹੋ ਰਹੀ ਹੈ ਹੁਸ਼ਿਆਰਪੁਰ ਦੇ ਵਿੱਚ ਤੇ ਉਹਦੇ ਕਰਕੇ ਭੰਗੀ ਚੋਂ ਦੇਖੋ ਕਾਫੀ ਫਲੱਡ ਦੀ ਵਾਲੀ ਸਥਿਤੀ ਬਣੀ ਹੋਈ ਹੈ। ਤੇ ਸਾਡੀ ਤੁਹਾਡੇ ਚੈਨਲ ਰਾਹੀਂ ਜਾਂ ਸੋਸ਼ਲ ਮੀਡੀਆ ਰਾਹੀਂ ਇਹੀ ਅਪੀਲ ਹੈ ਲੋਕਾਂ ਨੂੰ ਵੀ ਪਲੀਜ਼ ਇਦਾਂ ਦੇ ਪਾਣੀ ਦੇ ਵਿੱਚ ਕ੍ਰਾਸ ਨਾ ਕਰੋ। ਜਿਹੜੇ ਆਪਣੇ ਮੇਨ ਦੋ ਪੁਲ ਚੱਲਦੇ ਹੁਸ਼ਿਆਰਪੁਰ ਦੇ, ਉਹਨਾਂ ਦੀ ਵਰਤੋਂ ਕੀਤੀ ਜਾਵੇ ਤੇ ਇਹ 'ਚ ਰਿਸਕ ਨਾ ਲਿਆ ਜਾਵੇ, ਆਪਣੀ ਜਾਨ ਨੂੰ, ਆਪਣੇ ਪਰਿਵਾਰ ਦੀ ਜਾਨ ਨੂੰ ਜੋਖਮ 'ਚ ਨਾ ਪਾਇਆ ਜਾਵੇ। ਮੇਰੀ ਇਹੀ ਇੱਕ ਅਪੀਲ ਹੈ ਸਾਰੇ ਦੇ ਸਾਰੇ ਅ, ਆਪਣੇ ਸ਼ਹਿਰ ਨਿਵਾਸੀਆਂ ਨੂੰ, ਪਲੀਜ਼ ਵੀ ਇਸ ਪਾਣੀ ਦੇ ਵਿੱਚ ਮਤਲਬ ਨਾ ਉਤਰਿਆ ਜਾਵੇ ਆਪਣੇ ਵਹੀਕਲ ਨੂੰ ਲੈ ਕੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ twenty four into seven Punjab. ਬੀਤੀ ਰਾਤ ਹੋ ਰਹੀ ਲਗਾਤਾਰ ਮੂਸਲਾਧਾਰ ਬਾਰਿਸ਼ ਕਾਰਨ ਹੁਸ਼ਿਆਰਪੁਰ ਵਿੱਚ ਹਾਹਾਕਾਰ ਮਚਿਆ ਹੋਇਆ ਹੈ। ਲੋਕਾਂ ਦੇ ਘਰਾਂ 'ਚ ਪਾਣੀ ਘੁਸ ਗਿਆ ਤੇ ਲੋਕ ਡੱਬਿਆਂ ਅਤੇ ਬਾਲਟੀਆਂ ਦੀ ਮਦਦ ਨਾਲ ਘਰਾਂ 'ਚੋਂ ਪਾਣੀ ਕੱਢਦੇ ਨਜ਼ਰ ਆਏ। ਇਸੇ ਤਰ੍ਹਾਂ ਭੰਗੀ ਚੋ ਵੀ ਪੂਰੀ ਤਰ੍ਹਾਂ ਤੂਫਾਨੀ ਰੂਪ 'ਚ ਦਿਖਾਈ ਦਿੱਤੀ। ਭਾਰੀ ਬਾਰਿਸ਼ ਦੀ ਵਜ੍ਹਾ ਨਾਲ ਪਾਣੀ ਖੂਬ ਉੱਪਰ ਚੜ੍ਹ ਗਿਆ, ਜਿਸ ਨਾਲ ਆਸ-ਪਾਸ ਦੇ ਇਲਾਕਿਆਂ ਵਿੱਚ ਖਤਰਾ ਪੈਦਾ ਕਰ ਦਿੱਤਾ। ਭੰਗੀ ਚੋ ਦੇ ਇਲਾਕੇ ਨੂੰ ਦੇਖਦੇ ਹੋਏ ਪ੍ਰਸ਼ਾਸਨ ਵੀ ਸੁਚੇਤ ਹੋ ਗਿਆ। ਐਸਐਚਓ ਸਿਟੀ ਕਿਰਨ ਕੁਮਾਰ ਨੇ ਮੌਕੇ ਤੇ ਪਹੁੰਚ ਕੇ ਹਾਲਾਤਾਂ ਦਾ ਜਾਇਜ਼ਾ ਲਿਆ ਅਤੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਪਾਣੀ ਵਿੱਚ ਲੰਘਣ ਦੀ ਕੋਸ਼ਿਸ਼ ਨਾ ਕਰਨ। ਉਹਨਾਂ ਨੇ ਕਿਹਾ ਕਿ ਹਿਮਾਚਲ ਵਿੱਚ ਵੀ ਭਾਰੀ ਬਾਰਿਸ਼ ਹੋ ਰਹੀ ਹੈ, ਜਿਸ ਕਾਰਨ ਪਾਣੀ ਦੀ ਮਾਤਰਾ ਹੋਰ ਵੀ ਵੱਧ ਸਕਦੀ ਹੈ। ਪ੍ਰਸ਼ਾਸਨ ਵੱਲੋਂ ਰਾਹਤ ਕੰਮ ਜਾਰੀ ਹਨ ਅਤੇ ਲੋਕਾਂ ਨੂੰ ਸੁਰੱਖਿਅਤ ਰਹਿਣ ਦੀ ਸਲਾਹ ਦਿੱਤੀ ਗਈ ਹੈ।
ਜੀ, ਅੱਜ ਅਰਲੀ ਮਾਰਨਿੰਗ ਦੀ ਕਾਫੀ ਭਾਰੀ ਬਰਸਾਤ ਹੋ ਰਹੀ ਹੈ ਹੁਸ਼ਿਆਰਪੁਰ ਦੇ ਵਿੱਚ ਤੇ ਉਹਦੇ ਕਰਕੇ ਭੰਗੀ ਚੋਂ ਦੇਖੋ ਕਾਫੀ ਫਲੱਡ ਦੀ ਵਾਲੀ ਸਥਿਤੀ ਬਣੀ ਹੋਈ ਹੈ। ਤੇ ਸਾਡੀ ਤੁਹਾਡੇ ਚੈਨਲ ਰਾਹੀਂ ਜਾਂ ਸੋਸ਼ਲ ਮੀਡੀਆ ਰਾਹੀਂ ਇਹੀ ਅਪੀਲ ਹੈ ਲੋਕਾਂ ਨੂੰ ਵੀ ਪਲੀਜ਼ ਇਦਾਂ ਦੇ ਪਾਣੀ ਦੇ ਵਿੱਚ ਕ੍ਰਾਸ ਨਾ ਕਰੋ। ਜਿਹੜੇ ਆਪਣੇ ਮੇਨ ਦੋ ਪੁਲ ਚੱਲਦੇ ਹੁਸ਼ਿਆਰਪੁਰ ਦੇ, ਉਹਨਾਂ ਦੀ ਵਰਤੋਂ ਕੀਤੀ ਜਾਵੇ ਤੇ ਇਹ 'ਚ ਰਿਸਕ ਨਾ ਲਿਆ ਜਾਵੇ, ਆਪਣੀ ਜਾਨ ਨੂੰ, ਆਪਣੇ ਪਰਿਵਾਰ ਦੀ ਜਾਨ ਨੂੰ ਜੋਖਮ 'ਚ ਨਾ ਪਾਇਆ ਜਾਵੇ। ਮੇਰੀ ਇਹੀ ਇੱਕ ਅਪੀਲ ਹੈ ਸਾਰੇ ਦੇ ਸਾਰੇ ਅ, ਆਪਣੇ ਸ਼ਹਿਰ ਨਿਵਾਸੀਆਂ ਨੂੰ, ਪਲੀਜ਼ ਵੀ ਇਸ ਪਾਣੀ ਦੇ ਵਿੱਚ ਮਤਲਬ ਨਾ ਉਤਰਿਆ ਜਾਵੇ ਆਪਣੇ ਵਹੀਕਲ ਨੂੰ ਲੈ ਕੇ।